ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਇੱਕ ਹੋਰ ਵੀਡੀਓ। ਇਸ ਵੀਡੀਓ ਦੇ ਵਿੱਚ ਆਪਾਂ ਰਚਨਾ ਪੜਾਂਗੇ ਰਜਿੰਦਰ ਸਰਾਵਾਂ ਜੀ ਦੀ। ਸੋ ਰਜਿੰਦਰ ਸਰਾਵਾਂ ਜੀ ਨੇ ਸਾਨੂੰ ਮੋਟੀਵੇਸ਼ਨਲ ਸ਼ਬਦ ਜਿਹੜੇ ਨੇ ਉਹ ਲਿਖ ਕੇ ਭੇਜੇ ਨੇ, ਸਾਨੂੰ ਜਿਹੜੇ ਅੱਗੇ ਲੈ ਕੇ ਜਾਂਦੇ ਨੇ, ਸਾਨੂੰ ਹੌਸਲਾ ਦਿੰਦੇ ਨੇ, ਇਹੋ ਜਿਹੇ ਸ਼ਬਦ ਲਿਖ ਕੇ ਭੇਜੇ ਨੇ, ਕਿਉਂਕਿ ਕਈ ਲੋਕ ਹੁੰਦੇ ਆ ਜਿਹੜੇ ਤਕਦੀਰ ਨੂੰ ਕੋਸਦੇ ਰਹਿੰਦੇ ਨੇ, ਮਿਹਨਤ ਕਰਨ ਤੋਂ ਡਰਦੇ ਆ, ਜਾਂ ਕਈ ਹੁੰਦੇ ਆ ਜਿਨ੍ਹਾਂ ਦੀ ਮਿਹਨਤ ਕਰੀ ਅਸਫਲ ਹੋ ਜਾਂਦੀ ਹੈ। ਉਹਨਾਂ ਵਾਸਤੇ ਇਹ ਸ਼ਬਦ ਜਿਹੜੇ ਲਿਖ ਕੇ ਭੇਜੇ ਨੇ, ਕਿਉਂਕਿ ਇੱਕ ਨਾ ਇੱਕ ਦਿਨ ਜ਼ਰੂਰ ਆਉਂਦਾ ਹੈ, ਜੇਕਰ ਅਸੀਂ ਲਗਾਤਾਰ ਮਿਹਨਤ ਕਰਦੇ ਹਾਂ ਤਾਂ ਸਾਨੂੰ ਉਸ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਸੋ ਆਓ ਆਪਾਂ ਦੇਖਦੇ ਹਾਂ ਰਜਿੰਦਰ ਸਰਾਵਾਂ ਜੀ ਇਸ ਰਚਨਾ ਦੇ ਵਿੱਚ ਕੀ ਲਿਖਦੇ ਨੇ। ਕਹਿੰਦੇ, ਨੀ ਤਕਦੀਰੇ ਸ਼ੈਲ ਛਬੀਲੀਏ, ਤੈਨੂੰ ਹੋਣਾ ਬੜਾ ਹੰਕਾਰ। ਨੀ ਤਕਦੀਰੇ ਸ਼ੈਲ ਛਬੀਲੀਏ, ਤੈਨੂੰ ਹੋਣਾ ਬੜਾ ਹੰਕਾਰ। ਇੱਕ ਦਿਨ ਐਸਾ ਆਊਗਾ ਤੈਨੂੰ ਲੈਣਾ ਅਸੀਂ ਨਿਖਾਰ। ਉਹ ਭਾਗਾਂ ਭਰਿਆ ਦਿਨ ਵੀ ਸਾਨੂੰ ਆਪ ਬਣਾਉਣਾ ਪੈਣਾ ਹੈ। ਉਹ ਭਾਗਾਂ ਭਰਿਆ ਦਿਨ ਵੀ ਸਾਨੂੰ ਆਪ ਬਣਾਉਣਾ ਪੈਣਾ ਹੈ। ਫਿਰ ਖੂਨ ਪਸੀਨਾ ਆਪਣਾ ਮਿੱਟੀ 'ਚ ਮਿਲਾਉਣਾ ਪੈਣਾ ਹੈ। ਫਿਰ ਖੋਟੇ ਸਿੱਕੇ ਚਮਕਣੇ, ਫਿਰ ਖੋਟੇ ਸਿੱਕੇ ਚਮਕਣੇ ਤੇ ਹੋਣੀ ਜੈ ਜੈਕਾਰ। ਇੱਕ ਦਿਨ ਐਸਾ ਆਊਗਾ ਤੈਨੂੰ ਲੈਣਾ ਅਸੀਂ ਨਿਖਾਰ। ਨੀ ਤਕਦੀਰੇ ਸ਼ੈਲ ਛਬੀਲੀਏ। ਕਹਿੰਦੇ ਤੇਰੇ ਰੋਕਿਆਂ ਅਸੀਂ ਨਾ ਰੁਕਣਾ, ਭਾਵੇਂ ਲੱਖ ਕੋਸ਼ਿਸ਼ਾਂ ਕਰ ਲਈਂ। ਤੇਰੇ ਰੋਕਿਆਂ ਅਸੀਂ ਨਾ ਰੁਕਣਾ, ਭਾਵੇਂ ਲੱਖ ਕੋਸ਼ਿਸ਼ਾਂ ਕਰ ਲਈਂ। ਅਸੀਂ ਠੇਡੇ ਖਾ ਖਾ ਉੱਠਣਾ, ਭਾਵੇਂ ਰਾਹ ਵਿੱਚ ਰੋੜੇ ਧਰ ਲਈਂ। ਅਸੀਂ ਘੋਰ ਹਨੇਰਾ ਚੀਰਨਾ ਤੇ ਹੋਣਾ ਭਵਜਲ ਪਾਰ। ਇੱਕ ਦਿਨ ਐਸਾ ਆਊਗਾ ਅਸੀਂ ਲੈਣਾ ਤੈਨੂੰ ਨਿਖਾਰ। ਨੀ ਤਕਦੀਰੇ ਸ਼ੈਲ ਛਬੀਲੀਏ, ਤੈਨੂੰ ਹੋਣਾ ਬੜਾ ਹੰਕਾਰ। ਸੋ ਅਗਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਅਸੀਂ ਰੱਜ ਰੱਜ ਕਰਨੀਆਂ ਮਿਹਨਤਾਂ, ਅਸੀਂ ਰੱਜ ਰੱਜ ਕਰਨੀਆਂ ਮਿਹਨਤਾਂ ਤੇ ਦੇਣਾ ਨਾ ਚਮਕਾ। ਇਹ ਮਾੜੇ ਦਿਨ ਵੀ ਵੇਖ ਲਈਂ, ਅਸੀਂ ਦੇਣੇ ਨੀ ਰੁਸ਼ਨਾ। ਮੁੱਲ ਮਿਹਨਤ ਦਾ ਹੀ ਲੱਗਣਾ, ਭਾਵੇਂ ਲੱਖ ਕਰੀਂ ਇਨਕਾਰ। ਇੱਕ ਦਿਨ ਐਸਾ ਆਊਗਾ ਅਸੀਂ ਲੈਣਾ ਤੈਨੂੰ ਨਿਖਾਰ। ਨੀ ਤਕਦੀਰੇ ਸ਼ੈਲ ਛਬੀਲੀਏ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ ਅਸੀਂ ਆਪਣੇ ਬੁੱਢੇ ਮਾਪਿਆਂ ਦਾ ਜੱਗ ਤੇ ਨਾਂ ਚਮਕਾਉਣਾ। ਅਸੀਂ ਆਪਣੇ ਬੁੱਢੇ ਮਾਪਿਆਂ ਦਾ ਜੱਗ ਤੇ ਨਾਂ ਚਮਕਾਉਣਾ। ਅਸੀਂ ਆਪਣੇ ਹੱਥੀਂ ਆਪਣਾ ਨੀ ਨਵਾਂ ਭਵਿੱਖ ਬਣਾਉਣਾ। ਫਿਰ ਪਿੰਡ ਸਰਾਵਾਂ ਦੇਖ ਲਈਂ, ਸਾਨੂੰ ਰੱਜ ਰੱਜ ਕਰੂ ਪਿਆਰ। ਇੱਕ ਦਿਨ ਐਸਾ ਆਊਗਾ ਅਸੀਂ ਲੈਣਾ ਤੈਨੂੰ ਨਿਖਾਰ। ਨੀ ਤਕਦੀਰੇ ਸ਼ੈਲ ਛਬੀਲੀਏ, ਤੈਨੂੰ ਹੋਣਾ ਬੜਾ ਹੰਕਾਰ। ਇੱਕ ਦਿਨ ਐਸਾ ਆਊਗਾ ਤੈਨੂੰ ਲੈਣਾ ਅਸੀਂ ਨਿਖਾਰ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਰਜਿੰਦਰ ਸਰਾਵਾਂ ਜੀ ਨੇ ਬੜੀ ਤਕੜੀ ਮੋਟੀਵੇਸ਼ਨ ਭਰੀ ਹੈ, ਸਾਨੂੰ ਖੜ੍ਹੇ ਹੋਣ ਦੀ ਗੱਲ ਕੀਤੀ ਹੈ, ਕਿਉਂਕਿ ਸਾਨੂੰ ਅਕਸਰ ਮਾਰ ਹੀ ਉਦੋਂ ਪੈਂਦੀ ਹੈ ਜਦੋਂ ਅਸੀਂ ਡੋਲ ਜਾਂਦੇ ਹਾਂ। ਬਹੁਤੇ ਲਿਖਾਰੀਆਂ ਦੇ ਸ਼ਬਦ ਐਸੇ ਹੁੰਦੇ ਨੇ ਜਿਹੜੇ ਕਿ ਇੱਕ ਇਨਸਾਨ ਨੂੰ ਖੜ੍ਹਾ ਕਰ ਦਿੰਦੇ ਨੇ। ਸੋ ਇਸ ਰਚਨਾ ਦੇ ਵਿੱਚ ਰਜਿੰਦਰ ਸਰਾਵਾਂ ਜੀ ਨੇ ਆਪਣੀ ਤਕਦੀਰ ਨੂੰ ਵੰਗਾਰਿਆ ਹੈ ਤੇ ਮਿਹਨਤ ਕਰਕੇ ਉਸ ਤਕਦੀਰ ਨੂੰ ਹਰਾਉਣ ਦੀ ਗੱਲ ਕੀਤੀ ਹੈ। ਸੋ ਅੱਜ ਦੇ ਨੌਜਵਾਨਾਂ ਵਾਸਤੇ ਖਾਸ ਤੌਰ ਤੇ ਇਹ ਰਚਨਾ ਹੈ ਕਿ ਸਾਨੂੰ ਕਦੇ ਵੀ ਆਪਣੇ ਆਪ ਨੂੰ ਕਮਜ਼ੋਰਾ ਨਹੀਂ ਸਮਝਣਾ ਚਾਹੀਦਾ, ਕਦੇ ਵੀ ਇੱਕ ਵਾਰ ਡਿੱਗਿਆਂ ਤੋਂ ਹਮੇਸ਼ਾ ਆਪਣੇ ਆਪ ਨੂੰ ਡਿੱਗਿਆ ਨਹੀਂ ਸਮਝਣਾ ਚਾਹੀਦਾ। ਇੱਕ ਸਮਾਂ ਜ਼ਰੂਰ ਆਉਂਦਾ ਹੈ ਜਦੋਂ ਅਸੀਂ ਉੱਠ ਕੇ ਖੜ੍ਹੇ ਹੋਣਾ ਹੁੰਦਾ ਹੈ ਤੇ ਉਸ ਹਾਰ ਨੂੰ ਮਾਤ ਪਾ ਦੇਣੀ ਹੁੰਦੀ ਹੈ। ਸੋ ਹੌਸਲੇ ਬੁਲੰਦ ਰੱਖੀਏ ਤੇ ਆਪਣੀ ਮਿਹਨਤ, ਆਪਣੇ ਕੰਮ ਨੂੰ ਹਮੇਸ਼ਾ ਬਰਕਰਾਰ ਰੱਖੀਏ, ਕਿਉਂਕਿ ਤੁਹਾਡੀ ਤਰੀਕੇ ਨਾਲ ਕੀਤੀ ਹੋਈ ਮਿਹਨਤ ਕਦੇ ਵੀ ਅਜਾਈਂ ਨਹੀਂ ਜਾ ਸਕਦੀ ਤੇ ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲਦਾ ਹੈ। ਤਕਦੀਰ ਹਮੇਸ਼ਾ ਹਾਰ ਜਾਂਦੀ ਹੈ, ਅਸੀਂ ਤਕਦੀਰ ਨੂੰ ਜਿੱਤ ਲੈਂਦੇ ਹਾਂ। ਸੋ ਬਹੁਤ ਵਧੀਆ ਅਲਫਾਜ਼ ਜੀ ਸਾਡੇ ਸਰੋਤਿਆਂ ਨੂੰ ਲਿਖ ਕੇ ਭੇਜੇ ਨੇ ਰਜਿੰਦਰ ਸਰਾਵਾਂ ਜੀ ਨੇ। ਸੋ ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।